ਬੀਤੇ ਲੰਬੇ ਸਮੇਂ ਤੋਂ Giani Raghbir Singh ਜੀ ਵਿਦੇਸ਼ੀ ਦੌਰੇ ਤੇ ਚੱਲ ਰਹੇ ਸਨ, ਤਾਂ ਬੀਤੇ ਦੇਰ ਰਾਤ ਕੱਲ ਜੋ ਇੰਡੀਆ ਵਾਪਸ ਪਰਤੇ, ਤਾਂ ਜਿਸ ਤੋਂ ਬਾਅਦ ਕਿ ਅੱਜ ਸਵੇਰ ਵੇਲੇ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਵੇਲੇ ਹੀ ਅੱਜ Giani Raghbir Singh ਜੀ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਨਿਭਾਈਆਂ ਨੇ, ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਤੇ ਆ ਕੇ ਮੱਥਾ ਟੇਕਿਆ। ਤਾਂ ਉੱਥੇ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ ਜਿਸ ਦਰਮਿਆਨ ਜਦੋਂ Giani Raghbir Singh ਜੀ ਵਿਦੇਸ਼ੀ ਦੌਰੇ ਤੇ ਸੀਗੇ, ਤਾਂ ਉਹਨਾਂ ਤੋਂ ਪਿੱਛੋਂ ਜੇ ਕਹਿ ਲਈਏ ਤਾਂ ਸਿੱਖ ਕੌਮ ਦੇ ਵਿੱਚ ਕਹਿ ਲਈਏ ਜਾਂ ਸਿੱਖ ਜੇ ਕਹਿ ਲਈਏ ਕਿ ਜਥੇਬੰਦੀ ਦੀ ਗੱਲ ਕਰ ਲਈਏ, ਤਾਂ ਕਈ ਇਹੋ ਜਿਹੇ ਮਸਲੇ ਜਿਹੜੇ ਆ ਉੱਠੇ ਜੋ ਕਿ ਉਹਨਾਂ ਦੇ ਗੈਰ ਹਾਜ਼ਰੀ ਦੇ ਵਿੱਚ ਕਾਫੀ ਵੱਡੇ ਸੀਗੇ, ਕਿਉਂਕਿ ਸਿੰਘ ਸਾਹਿਬ Giani Harpreet Singh ਜੀ ਦਾ ਜੋ ਅਸਤੀਫਾ ਮੰਗ ਲਿੱਤਾ ਗਿਆ, ਉਸ ਤੋਂ ਬਾਅਦ ਜੋ ਪ੍ਰਧਾਨ ਸਾਹਿਬ ਸੀਗੇ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਹੈਗੇ ਨੇ, ਉਹਨਾਂ ਵੱਲੋਂ ਵੀ ਆਪਣਾ ਜਿਹੜਾ ਅਸਤੀਫਾ ਦੇ ਦਿੱਤਾ ਗਿਆ। ਤਾਂ ਇਹੋ ਜਿਹੇ ਕਈ ਵੱਡੇ ਮਸਲੇ ਜਿਹੜੇ ਉੱਠੇ, ਲੇਕਿਨ ਅੱਜ ਜੋ ਸਿੰਘ ਸਾਹਿਬ Giani Raghbir Singh ਜੀ ਆਪਣੇ ਵਿਦੇਸ਼ੀ ਦੌਰੇ ਤੋਂ ਬਾਅਦ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਕਹਿ ਸਕਦੇ ਹਾਂ ਕਿ ਵਿਦੇਸ਼ ਗਏ ਸੀਗੇ ਆਪਣੇ ਨਿੱਜੀ ਰੁਝੇਵਿਆਂ ਕਰਕੇ ਉਹ ਜੋ ਵਿਦੇਸ਼ ਉਹਨਾਂ ਨੂੰ ਜਾਣਾ ਪਿਆ, ਤਾਂ ਉਸ ਤੋਂ ਬਾਅਦ ਅੱਜ ਜਦੋਂ ਵਾਪਸੀ ਦੇਰ ਰਾਤ ਜੋ ਵਾਪਸੀ ਹੋਈ, ਤਾਂ ਅੱਜ ਸਵੇਰ ਵੇਲੇ ਉਹਨਾਂ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਤੇ ਆ ਕੇ ਦਰਸ਼ਨ ਦੀਦਾਰੇ ਕੀਤੇ, ਮੱਥਾ ਟੇਕਿਆ, ਤਾਂ ਉਸ ਦੇ ਨਾਲ ਨਾਲ ਉਹਨਾਂ ਵੱਲੋਂ ਅੱਜ ਜੋ ਆਪਣੀਆਂ ਸੇਵਾਵਾਂ ਵੀ ਨਿਭਾਈਆਂ ਗਈਆਂ। ਤਾਂ ਇਹ ਵੀ ਜਾਣਕਾਰੀ ਮਿਲ ਰਹੀ ਆ ਕਿ ਕੁਝ ਹੀ ਸਮੇਂ ਦੇ ਵਿੱਚ Giani Harpreet Singh ਜੀ ਵੀ ਉਹਨਾਂ ਦੇ ਨਾਲ ਮੁਲਾਕਾਤ ਕਰਨਗੇ। ਤਾਂ ਇਹ ਖਾਸ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਗਬਾਣੀ Darshan TV ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਕਿ ਸਿੰਘ ਸਾਹਿਬ Giani Raghbir Singh ਜੀ ਜੋ ਨੇ ਹੁਣ ਜੋ ਆਪਣੀਆਂ ਸੇਵਾ ਨਿਭਾਉਂਦੇ ਦਿਖਾਈ ਦੇ ਰਹੇ ਨੇ। ਬੀਤੇ ਲੰਬੇ ਸਮੇਂ ਤੋਂ Giani Raghbir Singh ਜੀ ਵਿਦੇਸ਼ੀ ਦੌਰੇ ਤੇ ਚੱਲ ਰਹੇ ਸਨ, ਤਾਂ ਬੀਤੇ ਦੇਰ ਰਾਤ ਕੱਲ ਜੋ ਇੰਡੀਆ ਵਾਪਸ ਪਰਤੇ, ਤਾਂ ਜਿਸ ਤੋਂ ਬਾਅਦ ਕਿ ਅੱਜ ਸਵੇਰ ਵੇਲੇ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਵੇਲੇ ਹੀ ਅੱਜ Giani Raghbir Singh ਜੀ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਨਿਭਾਈਆਂ ਨੇ, ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਤੇ ਆ ਕੇ ਮੱਥਾ ਟੇਕਿਆ। ਤਾਂ ਉੱਥੇ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ ਜਿਸ ਦਰਮਿਆਨ ਜਦੋਂ Giani Raghbir Singh ਜੀ ਵਿਦੇਸ਼ੀ ਦੌਰੇ ਤੇ ਸੀਗੇ, ਤਾਂ ਉਹਨਾਂ ਤੋਂ ਪਿੱਛੋਂ ਜੇ ਕਹਿ ਲਈਏ ਤਾਂ ਸਿੱਖ ਕੌਮ ਦੇ ਵਿੱਚ ਕਹਿ ਲਈਏ ਜਾਂ ਸਿੱਖ ਜੇ ਕਹਿ ਲਈਏ ਕਿ ਜਥੇਬੰਦੀ ਦੀ ਗੱਲ ਕਰ ਲਈਏ, ਤਾਂ ਕਈ ਇਹੋ ਜਿਹੇ ਮਸਲੇ ਜਿਹੜੇ ਆ ਉੱਠੇ ਜੋ ਕਿ ਉਹਨਾਂ ਦੇ ਗੈਰ ਹਾਜ਼ਰੀ ਦੇ ਵਿੱਚ ਕਾਫੀ ਵੱਡੇ ਸੀਗੇ, ਕਿਉਂਕਿ ਸਿੰਘ ਸਾਹਿਬ Giani Harpreet Singh ਜੀ ਦਾ ਜੋ ਅਸਤੀਫਾ ਮੰਗ ਲਿੱਤਾ ਗਿਆ, ਉਸ ਤੋਂ ਬਾਅਦ ਜੋ ਪ੍ਰਧਾਨ ਸਾਹਿਬ ਸੀਗੇ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਹੈਗੇ ਨੇ, ਉਹਨਾਂ ਵੱਲੋਂ ਵੀ ਆਪਣਾ ਜਿਹੜਾ ਅਸਤੀਫਾ ਦੇ ਦਿੱਤਾ ਗਿਆ। ਤਾਂ ਇਹੋ ਜਿਹੇ ਕਈ ਵੱਡੇ ਮਸਲੇ ਜਿਹੜੇ ਉੱਠੇ, ਲੇਕਿਨ ਅੱਜ ਜੋ ਸਿੰਘ ਸਾਹਿਬ Giani Raghbir Singh ਜੀ ਆਪਣੇ ਵਿਦੇਸ਼ੀ ਦੌਰੇ ਤੋਂ ਬਾਅਦ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਕਹਿ ਸਕਦੇ ਹਾਂ ਕਿ ਵਿਦੇਸ਼ ਗਏ ਸੀਗੇ ਆਪਣੇ ਨਿੱਜੀ ਰੁਝੇਵਿਆਂ ਕਰਕੇ ਉਹ ਜੋ ਵਿਦੇਸ਼ ਉਹਨਾਂ ਨੂੰ ਜਾਣਾ ਪਿਆ, ਤਾਂ ਉਸ ਤੋਂ ਬਾਅਦ ਅੱਜ ਜਦੋਂ ਵਾਪਸੀ ਦੇਰ ਰਾਤ ਜੋ ਵਾਪਸੀ ਹੋਈ, ਤਾਂ ਅੱਜ ਸਵੇਰ ਵੇਲੇ ਉਹਨਾਂ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਤੇ ਆ ਕੇ ਦਰਸ਼ਨ ਦੀਦਾਰੇ ਕੀਤੇ, ਮੱਥਾ ਟੇਕਿਆ, ਤਾਂ ਉਸ ਦੇ ਨਾਲ ਨਾਲ ਉਹਨਾਂ ਵੱਲੋਂ ਅੱਜ ਜੋ ਆਪਣੀਆਂ ਸੇਵਾਵਾਂ ਵੀ ਨਿਭਾਈਆਂ ਗਈਆਂ। ਤਾਂ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਕੁਝ ਹੀ ਸਮੇਂ ਦੇ ਵਿੱਚ Giani Harpreet Singh ਜੀ ਵੀ ਉਹਨਾਂ ਦੇ ਨਾਲ ਮੁਲਾਕਾਤ ਕਰਨਗੇ। ਤਾਂ ਇਹ ਖਾਸ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਗਬਾਣੀ Darshan TV ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਕਿ ਸਿੰਘ ਸਾਹਿਬ Giani Raghbir Singh ਜੀ ਜੋ ਨੇ ਹੁਣ ਜੋ ਆਪਣੀਆਂ ਸੇਵਾ ਨਿਭਾਉਂਦੇ ਦਿਖਾਈ ਦੇ ਰਹੇ ਨੇ।